ਇਹ ਜਿਹੜਾ ਨਾ ਵਿਸ਼ਵਾਸ ਦੀ ਕਮੀ ਹੈ, ਇਹਨੂੰ ਦੂਰ ਕਰ ਦਿਓ। ਅਗਰ ਜੀਵਨ 'ਚ ਖੁਸ਼ੀ ਚਾਹੀਦੀ ਹੈ, ਅਗਰ ਜੀਵਨ 'ਚ ਕਾਮਯਾਬੀ ਚਾਹੀਦੀ ਹੈ, ਅਗਰ ਬੜੇ ਤੋਂ ਬੜੇ ਤੂਫਾਨਾਂ 'ਚੋਂ ਸਹੀ ਸਲਾਮਤ ਨਿਕਲਣਾ ਚਾਹੁੰਦੇ ਹੋ, ਤਾਂ ਫਿਰ ਤੁਹਾਡੇ ਅੰਦਰ ਪਿਆਰ ਔਰ ਵਿਸ਼ਵਾਸ ਦਾ ਹੋਣਾ ਬਹੁਤ ਹੀ, ਕਿਉਂਕਿ ਇਹੀ ਤੁਹਾਡੀ ਸ਼ਕਤੀ, ਇਹਦੇ ਵਿੱਚ ਹੀ ਤੁਹਾਡੀ ਸ਼ਕਤੀ ਹੈ, ਇਹਦੇ 'ਚ ਹੀ ਤੁਹਾਡੀ ਕਾਮਯਾਬੀ ਹੈ। ਜਿੰਨਾ ਡਰੀ ਜਾਵਾਂਗੇ, ਚਿੰਤਾ ਕਰੀ ਜਾਵਾਂਗੇ, ਹਾਏ ਹਾਏ ਕਰੀ ਜਾਵਾਂਗੇ, ਓਨਾ ਕੀ ਹੋਏਗਾ? ਓਨਾ ਅਸੀਂ ਆਪਣੇ ਜੀਵਨ ਨੂੰ ਆਪ ਹੀ ਦੁੱਖਾਂ ਨਾਲ ਭਰਦੇ ਚਲੇ ਜਾਵਾਂਗੇ। ਇਸ ਲਈ ਅਸੀਂ ਚਿੰਤਾ ਕਰਕੇ, ਡਰ ਕੇ ਜੀਵਨ ਨੂੰ ਦੁੱਖਾਂ ਨਾਲ ਨਹੀਂ ਭਰਨਾ, ਬਲਕਿ ਆਪਣੇ ਮਾਲਿਕ ਨਾਲ ਪਿਆਰ ਕਰਕੇ, ਆਪਣੇ ਮਾਲਿਕ ਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦਾ ਇੱਕ ਨਵਾਂ ਸਬਕ ਲਿਖਣਾ ਹੈ, ਇੱਕ ਜੀਵਨ ਦੀ ਨਵੀਂ ਕਿਤਾਬ ਲਿਖਣੀ ਹੈ ਕਿ ਪਹਿਲਾਂ ਦੁੱਖ ਹੀ ਦੁੱਖ ਸੀ ਜੀਵਨ ਦੀ ਕਿਤਾਬ 'ਚ, ਹੁਣ ਦੁੱਖਾਂ ਦੇ ਪੰਨੇ ਪਾੜ ਦੇਣੇ ਹੈ। ਆਪਣੇ ਮਾਲਿਕ ਤੇ ਪਿਆਰ ਦਾ, ਵਿਸ਼ਵਾਸ ਦਾ ਰੰਗ ਐਸਾ ਚੜਾਉਣਾ ਹੈ ਕਿ ਹੁਣ ਆਉਣ ਵਾਲੇ ਦਿਨਾਂ 'ਚ ਆਪਣੇ ਜੀਵਨ ਦੀ ਕਿਤਾਬ ਦੇ ਉਹ ਪੰਨੇ ਲਿਖਣੇ ਆ ਜਿਹ 'ਚ ਆਨੰਦ ਹੀ ਆਨੰਦ ਹੋਏਗਾ, ਖੁਸ਼ੀ ਹੀ ਖੁਸ਼ੀ ਹੋਏਗੀ, ਜਿਹ 'ਚ ਰਹਿਮਤਾਂ ਹੀ ਰਹਿਮਤਾਂ ਹੋਣਗੀਆਂ। ਔਰ ਇਹ ਉਦੋਂ ਹੀ ਹੋ ਸਕਦਾ ਹੈ ਜਿੱਦਾਂ ਕਿਸੇ ਨੇ ਵਿਵੇਕਾਨੰਦ ਨੂੰ ਪੁੱਛਿਆ ਸੀ ਕਿ ਸਵਾਮੀ ਜੀ, ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਇਕੱਲੇ ਸ਼ਿਕਾਗੋ ਚਲੇ ਗਏ, ਉੱਥੇ ਤੁਹਾਡੇ ਦੁਸ਼ਮਣ ਵੀ ਕਈ ਸੀ, ਤੁਸੀਂ ਹਰ ਜਗ੍ਹਾ ਇਕੱਲੇ ਚਲੇ ਜਾਂਦੇ ਹੋ, ਡਰ ਨਹੀਂ ਲੱਗਦਾ ਤੁਹਾਨੂੰ? ਤਾਂ ਉਸ ਲਈ ਸਵਾਮੀ ਵਿਵੇਕਾਨੰਦ ਜੀ ਨੇ ਆਪਣੇ ਜੀਵਨ ਦੀਆਂ ਨਾ, ਉਹ ਕਹਿੰਦੇ ਮੇਰੇ ਜੀਵਨ 'ਚ ਦੋ ਐਸੀਆਂ ਘਟਨਾ ਸੀ ਜਿਨ੍ਹਾਂ ਨੇ ਮੇਰੇ ਜੀਵਨ 'ਚ ਡਰ ਦੂਰ ਕੀਤਾ ਔਰ ਮੈਨੂੰ ਮਜ਼ਬੂਤ ਬਣਨਾ ਸਿਖਾਇਆ। ਉਹ ਦੋ ਘਟਨਾ ਬਾਰੇ ਵਿਵੇਕਾਨੰਦ ਜੀ ਦੱਸ ਰਹੇ ਹੈ। ਉਹ ਕਹਿੰਦੇ ਪਹਿਲੀ ਘਟਨਾ, ਮੇਰਾ ਡਰ ਕਿੱਦਾਂ ਨਿਕਲਿਆ, ਕਿ ਇੱਕ ਵਾਰ ਜਦੋਂ ਮੈਂ ਗੁਰੂ ਦੇ ਨਾਲ ਜੁੜਿਆ ਹੀ ਸੀ, ਹਾਲੇ ਮੈਨੂੰ ਥੋੜਾ ਹੀ ਸਮਾਂ ਹੋਇਆ ਸੀ ਆਪਣੇ ਗੁਰੂ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਜੀ ਦੇ ਚਰਨਾਂ ਨਾਲ ਜੁੜਿਆ, ਤੇ ਇੱਕ ਦਿਨ ਮੈਂ ਕੀ ਦੇਖਿਆ, ਜਦੋਂ ਮੈਂ ਉਹਨਾਂ ਕੋਲ ਗਿਆ ਤਾਂ ਸਵਾਮੀ ਜੀ ਬੈਠੇ ਸੀ, ਲੋਕ ਉਹਨਾਂ ਕੋਲ ਆਉਂਦੇ ਸੀ, ਉਹ ਜੋ ਮੰਗਦੇ ਸੀ ਉਹਨਾਂ ਨੂੰ ਦੇ ਰਹੇ ਸੀ। ਕੋਈ ਕਹਿੰਦਾ ਮੈਨੂੰ ਆਹ ਪ੍ਰੋਬਲਮ ਦਾ ਹੱਲ ਦੇ ਰਹੇ ਸੀ, ਕੋਈ ਕੁਛ ਮੰਗ ਰਿਹਾ ਸੀ ਉਹਨੂੰ ਦੇ ਰਹੇ ਸੀ। ਹੁਣ ਸਭ ਨੂੰ ਕੋਈ ਕਹਿੰਦਾ ਮੈਨੂੰ ਆਹ ਪ੍ਰੋਬਲਮ ਹੈ, ਉਹਦਾ ਹੱਲ ਦੇ ਰਹੇ ਸੀ, ਉਹਨੂੰ ਕੁਛ ਰਹਿਮਤ ਦੇ ਰਹੇ ਸੀ, ਸਮਝਾ ਰਹੇ ਸੀ। ਕੋਈ ਮੰਗਤਾ ਆ ਜਾਂਦਾ ਸੀ, ਉਹਨੂੰ ਭੋਜਨ ਦੇ ਰਹੇ ਸੀ। ਤਾਂ ਕਹਿੰਦੇ ਮੈਂ ਦੇਖਿਆ ਕਿ ਸਾਰੇ ਲੈ ਕੇ ਜਾ ਰਹੇ ਆ, ਤਾਂ ਮੈਂ ਹੱਥ ਜੋੜ ਕੇ ਮੁਸਕਰਾ ਕੇ ਪੁੱਛਿਆ ਕਿ ਸਤਿਗੁਰੂ, ਸਭ ਨੂੰ ਕੁਛ ਨਾ ਕੁਛ ਦੇ ਰਹੇ ਹੋ ਮੇਰੇ ਗੁਰੂ ਜੀ, ਮੈਨੂੰ ਕੀ ਦਓਗੇ? ਉਹਨਾਂ ਕਿਹਾ ਮੈਨੂੰ ਕੀ ਦਓਗੇ? ਸਵਾਮੀ ਵਿਵੇਕਾਨੰਦ ਜੀ ਕਹਿੰਦੇ ਜਦੋਂ ਮੈਂ ਆਪਣੇ ਗੁਰੂ ਨੂੰ ਸਵਾਲ ਕੀਤਾ, ਸਵਾਮੀ ਜੀ ਨੂੰ, ਰਾਮਕ੍ਰਿਸ਼ਨ ਪਰਮਹੰਸ ਜੀ ਨੂੰ, ਕਿ ਮੈਨੂੰ ਕੀ ਦਓਗੇ, ਤਾਂ ਉਹਨਾਂ ਨੇ ਮੇਰਾ ਹੱਥ ਫੜਿਆ, ਕਹਿੰਦੇ ਵਿਵੇਕਾਨੰਦ, ਸਾਰਿਆਂ ਨੂੰ ਵਸਤੂਆਂ ਦੇ ਰਹੇ ਆ, ਤੈਨੂੰ ਕੀ ਦੇਵਾਂਗੇ? ਲੈ ਤੈਨੂੰ ਆਪਣਾ ਆਪ ਦੇ ਰਹੇ ਆ।
ਅੱਜ ਤੋਂ ਤੂੰ ਸਾਡਾ, ਅਸੀਂ ਤੇਰੇ, ਜਿੱਥੇ ਯਾਦ ਕਰੇਂਗੇ ਅਸੀਂ ਤੇਰੇ ਨਾਲ। ਵਿਵੇਕਾਨੰਦ ਜੀ ਕਹਿੰਦੇ ਜਦੋਂ ਗੁਰੂ ਨੇ ਇੰਨੀ ਗੱਲ ਕਹੀ ਤਾਂ ਅੰਦਰ ਇੱਕ ਐਸਾ ਅਹਿਸਾਸ ਹੋਇਆ ਕਿ ਮੇਰੇ ਜੀਵਨ ਦੇ ਸਾਰੇ ਡਰ ਹੀ ਦੂਰ ਹੋ ਗਏ, ਕਿਉਂਕਿ ਜੇ ਹੁਣ ਗੁਰੂ ਮੇਰੇ ਨਾਲ ਹੈ ਤਾਂ ਜਿੱਥੇ ਗੁਰੂ ਦਾ ਪਿਆਰ ਹੈ, ਵਿਸ਼ਵਾਸ ਹੈ, ਸਤਿਗੁਰ ਹੈ, ਉੱਥੇ ਕੋਈ ਡਰ, ਚਿੰਤਾ, ਫਿਕਰ ਤਾਂ ਰਹਿੰਦੀ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ जिनको मालिक पर भरोसा है उनका डर से कोई वास्ता नहीं होता। जिनको अपने मालिक पर भरोसा है उनका डर से कोई वास्ता नहीं होता। मिल जाती है उनको वहां से मंजिल जहां कोई रास्ता नहीं होता। ਹੁਣ ਬੰਦਾ ਮੰਜ਼ਿਲ ਤੇ ਕਿੱਦਾਂ ਜਾਵਾਂ, ਕੋਈ ਰਸਤਾ ਹੀ ਨਜ਼ਰ ਨਹੀਂ ਆ ਰਿਹਾ। ਹੁਣ ਕੀ ਦੱਸ ਰਹੇ ਸੀ? जिनको भरोसा होता है अपने मालिक पर उनका डर से कोई वास्ता, ਕਿਉਂਕਿ ਬੰਦਾ ਇਹਦਾ ਮੇਰੇ ਨਾਲ ਵਾਸਤਾ ਹੀ ਹੈ ਨਹੀਂ, ਇਹਦਾ ਮੇਰੇ ਨਾਲ ਮਤਲਬ ਹੀ ਹੈ ਨਹੀਂ, ਮੇਰੀ ਇਹਦੀ ਬਣਦੀ ਨਹੀਂ ਕਦੀ ਵੀ। ਤਾਂ ਹੁਣ ਤੁਹਾਨੂੰ ਭਰੋਸਾ ਹੈ ਕਿ ਨਹੀਂ ਆਪਣੇ ਮਾਲਿਕ ਨਾਲ? ਪਿਆਰ ਹੈ, ਭਰੋਸਾ ਹੈ, ਤਾਂ ਫਿਰ ਡਰਦੇ ਕਿਉਂ ਰਹਿੰਦੇ ਹੋ? ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਕਿ ਸੂਰਜ ਸਾਡੇ ਕੋਲ ਹੋਵੇ, ਅੰਧੇਰੇ ਤੋਂ ਡਰੀ ਜਾਈਏ। ਹੁਣ ਜਿਹੜਾ ਸੂਰਜ ਨਾਲ ਯਾਰੀ ਲੱਗ ਜਾਂਦੀ ਹੈ, ਉਹ ਅੰਧੇਰੇ ਤੋਂ ਕਦੀ, ਕਿਉਂਕਿ ਪਤਾ ਹੈ ਕਿ ਸੂਰਜ ਦੇ ਪ੍ਰਕਾਸ਼ ਦੇ ਸਾਹਮਣੇ ਅੰਧੇਰਾ ਤਾਂ ਕਦੀ ਠਹਿਰ ਸਕਦਾ ਹੀ ਨਹੀਂ। ਫਿਰ ਤੁਸੀਂ ਵੀ ਵਿਸ਼ਵਾਸ ਰੱਖੋ ਆਪਣੇ ਮਾਲਿਕ ਦੀ ਰਹਿਮਤ ਤੇ ਕਿ ਮੇਰੇ ਮਾਲਿਕ ਦੇ ਨੂਰ ਦੇ ਅੱਗੇ ਕੋਈ ਦੁੱਖ, ਕੋਈ ਤਕਲੀਫ, ਕੋਈ ਪਰੇਸ਼ਾਨੀ ਠਹਿਰ ਨਹੀਂ ਸਕਦੀ, ਕਿਉਂਕਿ ਹਰ ਜਗ੍ਹਾ, ਹਰ ਥਾਂ ਤੇ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਉਹ ਇਦਾਂ ਦਾ ਜੋਸ਼ ਪੈਦਾ ਕਰੋ ਆਪਣੇ ਅੰਦਰ, ਇਹਦੀ ਹਿੰਮਤ ਆਪਣੇ ਅੰਦਰ ਪੈਦਾ ਕਰੋ, ਕਿਉਂਕਿ जिनको भरोसा होता है अपने मालिक पर उनका डर से कोई वास्ता, मिल जाती है उनको वहां से मंजिल जहां कोई रास्ता। ਇਹ ਲਈ ਕਨਫਿਊਜ਼ ਨਾ ਰਵੋ, ਇਹ ਬਹੁਤ ਬੜੀ ਚੀਜ਼ ਹੈ, ਮੈਨੂੰ ਕਿੱਦਾਂ ਮਿਲੇਗੀ, ਮੈਂ ਕਿੱਦਾਂ ਇਹਦੇ ਤੱਕ ਪਹੁੰਚੂੰਗਾ। ਹੁਣ ਸੋਚ ਲਓ, ਮੈਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ। ਠੀਕ ਹੈ, ਤੈਨੂੰ ਰਸਤਾ ਨਜ਼ਰ ਨਹੀਂ ਆ ਰਿਹਾ, ਪਰ ਤੂੰ ਉਹ ਤੇ ਵਿਸ਼ਵਾਸ ਕਰ, ਉਹਦੇ ਨਾਲ ਯਾਰੀ ਲਾ, ਉਹਦੇ ਨਾਲ ਪਿਆਰ ਕਰ, ਜਿਹੜਾ ਰਸਤਾ ਲੱਭਦਾ ਨਹੀਂ ਹੈ, ਰਸਤਾ ਬਣਾ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਬੰਦਾ ਰਸਤਾ ਲੱਭਦਾ ਹੈ, ਪਰ ਉਹ ਮਾਲਿਕ ਦੀ ਰਹਿਮਤ ਰਸਤਾ ਲੱਭਦੀ ਨਹੀਂ, ਉਹ ਰਸਤਾ ਬਣਾ ਦਿੰਦੀ ਹੈ। ਤੂੰ ਵਿਸ਼ਵਾਸ ਰੱਖ, ਜਿੱਥੇ ਕੋਈ ਰਸਤਾ ਨਹੀਂ ਹੈ ਉੱਥੇ ਵੀ ਰਸਤਾ ਬਣ ਜਾਏਗਾ, ਤੂੰ ਆਪਣੀ ਮੰਜ਼ਿਲ ਤੱਕ। ਸੋ ਤੁਹਾਨੂੰ ਵਿਸ਼ਵਾਸ ਹੈ? ਫਿਰ ਸੋਚ ਲਓ ਕਿ ਮੈਂ ਕਿਹੜੀ ਚੀਜ਼ ਨੂੰ ਹਾਸਲ ਕਰਨਾ ਹੈ। ਹੁਣ ਇਹ ਨਾ ਸੋਚੋ ਚੀਜ਼ ਬੜੀ ਮੁਸ਼ਕਿਲ, ਚੀਜ਼ ਬਹੁਤ ਬੜੀ, ਬਲਕਿ ਇਹ ਕਹੋ ਇਹ ਚੀਜ਼ ਬਹੁਤ ਛੋਟੀ ਹੈ ਤਾਂ ਮੇਰੇ ਤੇ ਰਹਿਮਤ ਕਰਨ ਵਾਲਾ ਮੇਰਾ ਮਾਲਿਕ ਬਹੁਤ।
ਉਸ ਮੰਜ਼ਿਲ ਤੱਕ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਬਹੁਤ, ਮੈਨੂੰ ਰਸਤਾ ਦਿਖਾਉਣ ਵਾਲਾ, ਜਿੱਥੇ ਰਸਤਾ ਨਹੀਂ ਹੈ ਉੱਥੇ ਰਸਤਾ ਬਣਾਉਣ ਵਾਲਾ ਮੇਰਾ ਮਾਲਿਕ ਮੇਰੇ। ਇਹ ਵਿਸ਼ਵਾਸ ਰੱਖੋਗੇ ਤਾਂ ਰਸਤੇ ਬਣਦੇ ਚਲੇ ਜਾਣਗੇ। इसलिए मिल जाती है वहां से मंजिल जहां कोई रास्ता। ਇਸ ਕਰਕੇ ਸਭ ਤੋਂ ਪਹਿਲੀ ਗੱਲ, ਜੇ ਚਾਹੁੰਦੇ ਹੋ ਰਸਤਾ ਬਣਦਾ ਚਲਾ ਜਾਵੇ ਤਾਂ ਫਿਰ ਕਵਾਂਗੇ ਕਿ ਇੱਕ ਇਨਸਾਨ ਠੇਕੇਦਾਰ ਅਗਰ ਉਹਨਾਂ ਕੋਈ ਸੜਕ ਬਣਾਣੀ ਹੋਵੇ ਨਾ, ਉਹਨੂੰ ਲੁੱਕ ਦੀ ਲੋੜ ਪੈਂਦੀ ਹੈ, ਬਜਰੀ ਦੀ ਲੋੜ ਪੈਂਦੀ ਹੈ ਔਰ ਬਲਡੋਜ਼ਰ ਦੀ ਲੋੜ ਪੈਂਦੀ ਹੈ, ਮਜ਼ਦੂਰਾਂ ਦੀ ਲੋੜ ਪੈਂਦੀ, ਫਿਰ ਰਸਤਾ ਬਣਦਾ ਹੈ। ਸਮਝਦੇ ਹੋ ਕਿ ਨਹੀਂ? ਪਰ ਅਸੀਂ ਤੁਹਾਨੂੰ ਕਵਾਂਗੇ ਕਿ ਉਸ ਠੇਕੇਦਾਰ ਨੂੰ ਰਸਤਾ ਬਣਾਉਣ ਵਾਸਤੇ ਕਈ ਚੀਜ਼ਾਂ ਦੀ ਲੋੜ ਪੈਂਦੀ ਹੈ, ਕਿੰਨੇ ਮਟੀਰੀਅਲ ਦੀ ਲੋੜ ਪੈਂਦੀ ਹੈ, ਮਜ਼ਦੂਰਾਂ ਦੀ ਲੋੜ ਪੈਂਦੀ ਹੈ। ਪਰ ਅਸੀਂ ਤੁਹਾਨੂੰ ਇਹ ਗੱਲ ਕਹਿਣੀ ਚਾਹਾਂਗੇ, ਜੇ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਹੋ ਨਾ, ਤੁਹਾਨੂੰ ਕਿਸੇ ਮਜ਼ਦੂਰ ਦੀ, ਕਿਸੇ ਲੁੱਕ ਦੀ, ਬਜਰੀ ਦੀ, ਕਿਸੇ ਬਲਡੋਜ਼ਰ ਦੀ ਲੋੜ ਨਹੀਂ ਹੈ, ਕਿਸੇ ਠੇਕੇਦਾਰ ਦੀ ਲੋੜ ਨਹੀਂ ਹੈ। ਤੁਹਾਨੂੰ ਲੋੜ ਹੈ ਪ੍ਰੇਮ ਔਰ ਵਿਸ਼ਵਾਸ ਦੀ। ਤੁਸੀਂ ਪ੍ਰੇਮ ਔਰ ਵਿਸ਼ਵਾਸ ਪੈਦਾ ਕਰੋ, ਰਸਤਾ ਮਾਲਿਕ ਬਣਾਏਗਾ। ਤੁਹਾਡੀ ਮੰਜ਼ਿਲ ਤੱਕ ਜਾ ਕੇ ਲੈ ਕੇ ਜਾਣ ਵਾਲਾ ਰਸਤਾ ਮਾਲਿਕ ਬਣਾਏਗਾ। ਇਸ ਲਈ ਜੇ ਮਾਲਿਕ ਦੇ ਘਰ ਚ ਆਏ ਹੋ ਤਾਂ ਇਹ ਸੋਚ ਕੇ ਨਾ ਉਹ ਅਸੀਂ ਫਰਿਆਦ ਕਰਨੀ ਹੈ ਤਾਂ ਕਰਕੇ ਚਲੇ ਜਾਣਾ ਹੈ, ਫਿਰ ਤਾਂ ਉਹੀ ਗੱਲ ਹੈ, ਦੇਖਣ ਆਏ ਆ, ਡਾਕਟਰ ਸਮਝ ਕੇ ਆਏ ਆ ਔਰ ਦਵਾਈ ਲੈ ਕੇ ਚਲੇ ਗਏ। ਉਹ ਜੇ ਵਾਕਈ ਰਹਿਮਤਾਂ ਚਾਹੀਦੀਆਂ ਤਾਂ ਇਹ ਦਿਲੋਂ ਕਹਿ ਦੋ ਕਿ ਅੱਜ ਤੋਂ ਮੈਂ ਆਪਣੇ ਮਾਲਿਕ ਦਾ ਹੋ ਗਿਆ, ਮੈਨੂੰ ਇਸ਼ਕ ਹੈ ਆਪਣੇ ਮਾਲਿਕ ਨਾਲ, ਮੈਨੂੰ ਪ੍ਰੇਮ ਹੈ ਆਪਣੇ ਮਾਲਿਕ ਨਾਲ, ਮੈਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ। ਅਗਰ ਦਿਲੋਂ ਤੁਸੀਂ ਇਹ ਗੱਲ ਕਹਿ ਕੇ ਜੁੜ ਜਾਓਗੇ ਤਾਂ ਜਿੱਦਾਂ ਹਜ਼ੂਰ ਨੇ ਬਾਰਾਂ ਸਾਲ ਦੇ ਡੁੱਬੇ ਬੇੜੇ ਬੰਨੇ ਲਾਏ, ਤੁਹਾਡੇ ਵੀ ਬੇੜੇ ਬੰਨੇ ਲੱਗ ਜਾਣਗੇ। ਕਿਉਂਕਿ ਗੱਲ ਆਸ਼ਿਕਾਂ ਦੀ ਹੁੰਦੀ ਹੈ। ਤੁਸੀਂ ਆਪ ਸੋਚ ਕੇ ਦੇਖੋ, ਇੱਕ ਬੰਦਾ ਤੁਹਾਡੇ ਦਰ ਤੇ ਮੰਗਣ ਆਂਦਾ ਹੈ, ਕੋਈ ਮੰਗਤਾ ਸਿਰਫ ਮੰਗਣੇ ਹੀ ਆਇਆ ਹੈ, ਭਾਈ ਮੈਨੂੰ ਰੋਟੀ ਦੇ ਦਿਓ, ਮੈਨੂੰ ਆਹ ਚੀਜ਼ ਦੇ ਦਿਓ। ਹੁਣ ਤੁਸੀਂ ਜਿੰਨਾ ਕੋ ਮੰਗਦਾ ਲੈ ਕੇ ਚਲਾ ਜਾਂਦਾ ਹੈ। ਪਰ ਜੇ ਤੁਹਾਡੇ ਦਰ ਤੇ ਕੋਈ ਪ੍ਰੇਮੀ ਆਵੇ, ਜਿਹਨੂੰ ਤੁਸੀਂ ਇਸ਼ਕ ਕਰਦੇ ਹੋ, ਪ੍ਰੇਮ ਕਰਦੇ ਹੋ, ਜਿਹੜਾ ਤੁਹਾਡੇ ਨਾਲ ਪ੍ਰੇਮ ਕਰਦਾ, ਆਪਣੀ ਜਾਨ ਵੀ ਤੁਹਾਡੀ ਖਾਤਰ ਦੇ ਸਕਦਾ, ਫਿਰ ਤੁਸੀਂ ਕਹਿੰਦੇ ਹੋ ਉਹ ਭਾਈ ਦਸ ਵੀਹ ਸੌ ਪੰਜਾਹ ਦੀ ਗੱਲ ਕੀ ਹੈ, ਜੋ ਮੇਰਾ ਹੈ ਉਹ ਸਭ ਕੁਝ ਤੇਰਾ ਹੀ ਹੈ, ਕਿਉਂਕਿ ਤੂੰ ਮੇਰਾ ਪਿਆਰਾ, ਮੈਂ ਤੇਰਾ ਪਿਆਰਾ, ਹੁਣ ਜੋ ਮੇਰਾ ਸੋ ਤੇਰਾ। ਤਾਂ ਹੀ ਕਿਹਾ ਜਾਂਦਾ, ਫਰੀਦਾ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਉਹ ਜੇ ਤੂੰ ਮੇਰਾ ਹੋ ਲਵੇਂ ਸਭ ਜਗ ਤੇਰਾ, ਸਭ ਜਗ ਤੇਰਾ, ਸਭ ਜਗ ਤੇਰਾ। ਹੁਣ ਤੁਸੀਂ ਸਭ ਕੁਝ ਆਪਣਾ ਕਰਨਾ ਚਾਹੁੰਦੇ ਹੋ ਤਾਂ ਉਹਦੇ ਹੋ ਜਾਓ, ਫਿਰ ਉਹਦੀਆਂ ਰਹਿਮਤਾਂ ਤੁਹਾਡੀਆਂ, ਉਹਦੇ ਘਰ ਦਾ ਆਨੰਦ ਤੁਹਾਡਾ, ਉਹਦੇ ਘਰ ਦੀਆਂ ਖੁਸ਼ੀਆਂ ਤੁਹਾਡੀਆਂ, ਉਹਦੇ ਘਰ ਦੀ ਹਰ ਸ਼ੈ ਉਸ ਇਨਸਾਨ ਨੂੰ ਮਿਲ ਜਾਂਦੀ ਜੋ ਦਿਲੋਂ ਉਹਦਾ ਹੋ ਜਾਵੇ। ਕਿਉਂਕਿ कि इंसान को जब फकीरों से प्यार होता है, इंसान को जब फकीरों से प्यार होता है, तब ही तूफानों से उसका बेड़ा पार होता है। आंधियां भी आंधियां भी उन चिरागों को बुझा नहीं सकती जिनका खुद खुदा मददगार होता है। ਗੱਲ ਦੇਖੋ ਕਿ जिन जिस इंसान को जब फकीरों से, ਕਹਿ ਦਿਓ ਕਿਹੜੀ ਚੀਜ਼ ਹੋਣੀ ਚਾਹੀਦੀ ਫਕੀਰਾਂ ਨਾਲ? इंसान को जब फकीरों से प्यार होता है, तूफानों से तब ही उसका बेड़ा। ਹੁਣ ਤੁਸੀਂ ਵੀ ਪਿਆਰ ਰੱਖਣਾ ਹੈ ਕਿ ਮੈਨੂੰ ਆਪਣੇ ਮਾਲਿਕ ਨਾਲ ਬਹੁਤ, ਕਿਉਂਕਿ ਜੇ ਪਿਆਰ ਹੋਏਗਾ ਨਾ ਤਾਂ ਤੁਹਾਡੇ ਜੀਵਨ 'ਚ ਵੀ ਅਗਰ ਕੋਈ ਤੂਫਾਨ ਆਇਆ, ਤੁਹਾਡੇ ਜੀਵਨ 'ਚ ਵੀ ਅਗਰ ਮੁਸ਼ਕਿਲ ਆਈ, ਤਾਂ ਫਿਰ ਡਰਨ ਦੀ ਲੋੜ ਨਹੀਂ, ਕਿਉਂਕਿ ਜਿਹਨੂੰ ਆਪਣੇ ਮਾਲਿਕ ਨਾਲ ਪਿਆਰ ਹੁੰਦਾ ਫਿਰ ਉਹ ਮਾਲਿਕ ਆਪੇ ਹੀ ਉਹਦੀ ਰੱਖਿਆ ਕਰਦੇ, ਸੰਭਾਲ ਕਰਦੇ ਔਰ ਉਹ ਤੂਫ ਬੜੇ ਬੜੇ ਤੂਫਾਨਾਂ 'ਚੋਂ ਵੀ ਉਹਦੇ ਬੇੜੇ ਨੂੰ ਸਹੀ ਸਲਾਮਤ ਪਾਰ ਲੈ ਜਾਂਦੇ ਆ। ਇਹ ਵਿਸ਼ਵਾਸ ਰੱਖਣਾ ਹੈ। इसलिए इंसान को जब फकीरों से प्यार होता है, तूफानों से तब ही उसका बेड़ा पार होता है। आंधियां भी उन चिरागों को बुझा नहीं सकती जिनकी जिनका वो खुदा खुद मदद। ਜਿੱਦਾਂ ਬੰਦਾ ਕਹਿੰਦਾ ਮੇਰੀ ਮਦਦ ਕਰਨ ਵਾਲਾ ਮੇਰਾ ਮਾਲਿਕ ਹੈ, ਮੇਰੀ ਸਹਾਇਤਾ ਕਰਨ ਵਾਲਾ ਉਹ ਮੇਰਾ ਮਾਲਿਕ ਹੈ। ਜਿਸਕੋ ਰਾਖੇ ਸਾਈਆਂ, ਤੂੰ ਮੇਰਾ ਰਾਖਾ। ਔਰ ਅਗਲੀ ਵੀ ਲਾਈਨ ਦੇਖੋ ਕਿੰਨੀ ਪਿਆਰੀ ਕਹੀ ਹੈ ਨਾ ਕਿ ਪੂਰੀ ਦੁਨੀਆ ਮਿਲ ਕੇ ਵੀ ਉਹਦਾ ਬਾਲ ਨਹੀਂ ਬਾਂਕਾ ਕਰ ਸਕਦਾ, ਕਰ ਸਕਦੀ, ਜਿਹਦੀ ਸੰਭਾਲ, ਜਿਹਦੀ ਰੱਖਿਆ ਉਹ ਪਰਮਾਤਮਾ ਆਪ ਕਰਦਾ ਹੈ। ਜੇ ਉਹੀ ਸਾਡਾ ਮਦਦਗਾਰ ਹੈ ਤਾਂ ਫਿਰ ਕੋਈ ਮੇਰਾ ਕੁਝ ਵਿਗਾੜ। ਇਸ ਲਈ ਕਈ ਜੀਵ ਆ ਕੇ ਬੇਨਤੀ ਕਰਦੇ ਆ, ਕਈ ਜੀਵ ਆ ਕੇ ਬੇਨਤੀ ਕਰਦੇ ਆ, ਜ਼ਰਾ ਸਮਝਣਾ, ਪਤਾ ਕਿਹੜੀ ਬੇਨਤੀ? ਉਹ ਮਾਲਕੋ ਕਿਸੇ ਨੇ ਮੇਰੇ ਤੇ ਜਾਦੂ ਕਰ ਦਿੱਤਾ, ਔਰ ਕਿਸੇ ਨੇ ਮੇਰੇ ਘਰ ਮੂਹਰੇ ਟੂਣਾ ਕਰ ਦਿੱਤਾ, ਤਾਂ ਕਈ ਕਾਲੇ ਟਿੱਕੇ ਲਾ ਲੈਂਦੇ ਆ, ਉਹ ਕਿਸੇ ਦੀ ਨਜ਼ਰ ਲੱਗ ਗਈ ਮੇਰੇ ਕੰਮ ਨੂੰ, ਮੈਨੂੰ ਨਜ਼ਰ ਲੱਗ ਗਈ, ਮੇਰੇ ਕਾਰੋਬਾਰ ਨੂੰ ਨਜ਼ਰ ਲੱਗ ਗਈ। ਜਦੋਂ ਇਦਾਂ ਦੀ ਗੱਲ ਸੁਣੀਦੀ ਹੈ ਨਾ ਤਾਂ ਫਿਰ ਸਾਨੂੰ ਇੱਕ ਉਹਨਾਂ ਨੂੰ ਗੱਲ ਕਹਿਣੀ ਚਾਹਾਂਗੇ। ਇਹ ਆਪਣੇ ਦਿਲ ਤੇ ਲਿਖਣੀ ਹੈ ਤੁਸੀਂ ਕਿ ਇੱਕ ਮਾਲਿਕ ਨਾਲ ਪਿਆਰ ਕਰਨ ਵਾਲਾ, ਇੱਕ ਆਪਣੇ ਮਾਲਿਕ ਤੇ ਵਿਸ਼ਵਾਸ ਕਰਨ ਵਾਲਾ, ਉਹਦੇ ਅੰਦਰੋਂ ਪਤਾ ਕਿਹੜੀ ਆਵਾਜ਼ ਆਉਂਦੀ ਹੈ? ਪਤਾ ਕਿਹੜੀ ਆਵਾਜ਼ ਆਉਂਦੀ ਹੈ? ਦੱਸ ਦਈਏ, ਪਰ ਦੱਸਣਿਆ ਤਾਂ ਹੈ ਜੇ ਦਿਲ ਤੇ ਲਿਖੋਗੇ, ਮੰਨੂਗੇ ਵੀ। ਮੰਨੂਗੇ ਕਿ ਨਹੀਂ? ਜਿਹੜਾ ਮਾਲਿਕ ਨਾਲ ਪਿਆਰ ਕਰਨ ਵਾਲਾ ਹੈ, ਮਾਲਿਕ ਤੇ ਵਿਸ਼ਵਾਸ ਕਰਨ ਵਾਲਾ, ਜੋ ਦਿਲੋਂ ਮਾਲਿਕ ਦਾ ਹੋ ਗਿਆ, ਉਹਦੇ ਅੰਦਰੋਂ ਇੱਕੋ ਹੀ ਆਵਾਜ਼ ਆਉਂਦੀ ਹੈ ਕਿ ਕਿਆ ਜਾਦੂ ਟੋਨਾ, ਕਿਆ ਬੁਰੀ ਨਜ਼ਰ, ਕਿਆ ਜਾਦੂ ਟੋਨਾ, ਉਹ ਕਿਆ ਬੁਰੀ ਨਜ਼ਰ, ਮੁਝ ਪਰ ਸਭ ਬੇਕਾਰ ਹੈ, ਮੁਝ ਪਰ।
ਇਹਨੂੰ ਬੇਕਾਰ ਕਹਿ ਲਓ, ਬੇਕਾਰ ਦਾ ਮਤਲਬ ਸਮਝਦੇ ਹੋ ਕਿ ਮੇਰੇ ਤੇ ਕੋਈ ਅਸਰ ਹੈ ਨਹੀਂ, ਜਾਂ ਕਹਿ ਲਓ ਬੇਅਸਰ, ਸਮਝਦੇ ਹੋ ਕਿ ਨਹੀਂ? ਕਿਆ ਜਾਦੂ ਟੋਨਾ, ਕਿਆ ਬੁਰੀ ਨਜ਼ਰ, ਮੁਝ ਪਰ ਸਭ ਬੇਅਸਰ ਹੈ, ਕਿਉਂਕਿ ਮੁਝ ਪਰ ਹਰ ਵਕਤ ਮੇਰੇ ਮਾਲਿਕ ਕੀ ਰਹਿਮਤ ਕੀ ਨਜ਼ਰ ਹੈ। ਜ਼ਰਾ ਸੋਚ ਕੇ ਦੇਖੋ, ਉਹ ਜਿਹਨੂੰ ਇਹ ਯਕੀਨ ਹੈ ਕਿ ਮੇਰੇ ਮਾਲਿਕ ਦੀ ਰਹਿਮਤ ਦੀ ਨਜ਼ਰ ਹਰ ਵੇਲੇ ਮੇਰੇ ਤੇ ਹੈ, ਤਾਂ ਜੇ ਰਹਿਮਤ ਦੀ ਨਜ਼ਰ ਸਾਡੇ ਤੇ ਹੈ, ਉਹ ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਕੋਈ ਜਾਦੂ, ਕੋਈ ਟੋਣਾ ਜਾਂ ਕੋਈ ਬੁਰੀ ਨਜ਼ਰ ਮੇਰੇ ਤੇ ਅਸਰ। ਤੁਹਾਡੇ ਪੈਰ 'ਚ ਜੁੱਤੀ ਹੋਵੇ ਤਾਂ ਕੰਡਾ ਦਾ ਅਸਰ ਨਹੀਂ ਹੁੰਦਾ, ਹੁੰਦਾ ਆ? ਤਾਂ ਫਿਰ ਹੁਣ ਜੇ ਇੱਕ ਛੋਟੀ ਜਿਹੀ ਜੁੱਤੀ ਸਾਨੂੰ ਰਸਤੇ ਦੇ ਕੰਡਿਆਂ ਤੋਂ ਬਚਾ ਸਕਦੀ ਹੈ, ਤਾਂ ਕੀ ਮਾਲਿਕ ਦੀ ਰਹਿਮਤ ਤੇ ਯਕੀਨ ਨਹੀਂ ਹੈ ਕਿ ਉਹਦੀ ਰਹਿਮਤ ਦੀ ਨਜ਼ਰ ਮੇਰੇ ਤੇ ਹੈ? ਇਹ ਜਾਦੂ, ਇਹ ਟੂਣਾ, ਇਹ ਬੁਰੀ ਨਜ਼ਰ, ਇਹ ਸਭ ਕੁਝ ਬੇ ਪੂਰੀ ਦੁਨੀਆ ਮਿਲ ਕੇ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀ ਜੇ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ। ਕੋਈ ਬੁਰੀ ਨਜ਼ਰ ਮੈਨੂੰ ਲੱਗ ਹੀ ਨਹੀਂ ਸਕਦੀ, ਕਿਉਂਕਿ ਮੈਨੂੰ ਤਾਂ ਮੇਰੇ ਮਾਲਿਕ ਦੀ ਰਹਿਮਤ ਦੀ ਨਜ਼ਰ ਲੱਗੀ ਹੋਈ ਹੈ, ਮੈਨੂੰ ਤਾਂ ਮੇਰੇ ਮਾਲਿਕ ਦੇ ਇਸ਼ਕ ਦੀ ਨਜ਼ਰ ਲੱਗੀ ਹੋਈ ਹੈ, ਮੈਨੂੰ ਤਾਂ ਮੇਰੇ ਮਾਲਿਕ ਦੇ ਵਿਸ਼ਵਾਸ ਦੀ ਨਜ਼ਰ ਲੱਗੀ ਹੋਈ ਹੈ। ਤਾਂ ਹੀ ਤਾਂ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ, ਓਏ ਸਤਿਗੁਰ ਦੀ ਨਜ਼ਰ ਜਿਹਤੇ ਪੈ ਜਾਵੇ, ਜਿਹਨੂੰ ਉਹਦੀ ਰਹਿਮਤ ਦੀ ਨਜ਼ਰ ਲੱਗ ਜਾਵੇ, ਉਹ ਜਿੱਥੇ ਮਰਜ਼ੀ ਚਲਾ ਜਾਵੇ, ਕਿ ਬੁਰੀ ਨਜ਼ਰ ਦਾ ਅਸਰ ਫਿਰ ਕਦੀ। ਜਿੱਦਾਂ ਬੰਦਾ ਕਹਿੰਦਾ ਹੈ ਨਾ, ਆ ਮੈਂ ਬੁਲਟ ਪ੍ਰੂਫ ਜੈਕਟ ਪਾ ਲਈ ਹੈ, ਹੁਣ ਕਿਤੇ ਵੀ ਜਾਵਾਂ ਬੁਲਟ ਦਾ ਅਸਰ। ਤਾਂ ਜੇ ਬੁਲਟ ਪ੍ਰੂਫ ਜੈਕਟ ਸਾਨੂੰ ਗੋਲੀਆਂ ਤੋਂ ਬਚਾ ਸਕਦੀ ਹੈ, ਤਾਂ ਫਿਰ ਮਾਲਿਕ ਦੀ ਰਹਿਮਤ ਤੇ ਵਿਸ਼ਵਾਸ ਰੱਖੋ ਕਿ ਉਹਦੀ ਰਹਿਮਤ ਦੀ ਨਜ਼ਰ ਮੇਰੇ ਤੇ ਪੈ ਗਈ ਹੈ। ਇਹ ਤਾਂ ਇੱਦਾਂ ਦਾ ਸੁਰੱਖਿਆ ਕਵਚ ਹੈ ਕਿ ਕਿਤੇ ਵੀ ਚਲਾ ਜਾਵਾਂ ਹੁਣ ਮੇਰਾ ਕੋਈ ਕੁਛ ਵਿਗਾੜ ਹੀ ਨਹੀਂ ਸਕਦਾ। ਇਹ ਲਈ ਅੱਜ ਤੋਂ ਜਾਦੂ ਟੂਣਿਆਂ ਦੀ ਫਿਕਰ ਛੱਡੋ, ਸਮਝਦੇ ਹੋ ਕਿ ਨਹੀਂ? ਪਰ ਨਹੀਂ, ਉਹਨਾਂ ਫਲਾਣੇ ਨੇ ਦੇਖਿਆ ਤਾਂ ਮੈਂ ਬਿਮਾਰ ਹੋ ਗਿਆ। ਉਹ ਕਮਾਲ ਦੀ ਗੱਲ, ਇੰਨਾ ਤੈਨੂੰ ਇਹ ਬਿਮਾਰ ਕਿਸੇ ਦੀ ਨਜ਼ਰ ਨਹੀਂ ਕਰਦੀ, ਇਹ ਸਾਡੇ ਮਨ ਦੀ ਸ਼ੰਕਾ, ਸਾਡੇ ਮਨ ਦਾ ਡਰ। ਕਹਿੰਦੇ ਨੇ ਜੋ ਡਰ ਗਿਆ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਡਰ ਨੂੰ ਛੱਡੋ ਔਰ ਆਪਣੇ ਮਾਲਿਕ ਤੇ ਵਿਸ਼ਵਾਸ ਨੂੰ ਲਿਆਓ, ਕਿਉਂਕਿ ਅਸੀਂ ਮਰਨਾ, ਯਾਨੀ ਮਰਨਾ ਤਾਂ ਇੱਕ ਦਿਨ ਹੈ ਹੀ, ਪਰ ਡਰ ਡਰ ਕੇ ਨਹੀਂ ਮਰਨਾ। ਇਹ ਜੀਵਨ ਦੇ ਜਿੰਨੇ ਵੀ ਦਿਨ ਹੈ, ਜਿੰਨੀਆਂ ਵੀ ਘੜੀਆਂ ਹੈ, ਅਸੀਂ ਡਰ ਡਰ ਕੇ ਨਹੀਂ, ਆਪਣੇ ਮਾਲਿਕ ਦੇ ਪ੍ਰੇਮ ਔਰ ਵਿਸ਼ਵਾਸ ਨਾਲ ਜੀਵਨ ਦਾ ਆਨੰਦ ਲੈਂਦਿਆਂ ਖੁਸ਼ੀ ਨਾਲ ਜੀਣੀਆਂ। ਸਮਝਦੇ ਹੋ ਕਿ ਨਹੀਂ? ਇਹ ਲਈ ਅੱਜ ਤੋਂ ਸਾਰੇ ਡਰ ਛੱਡ ਦਿੱਤੋ, ਛੱਡ ਦਿਓ। ਛੱਡ ਦਿੱਤੇ ਕਿ ਨਹੀਂ? ਇਸ ਕਰਕੇ ਤੁਸੀਂ ਵੀ ਇੱਕੋ ਹੀ ਗੱਲ ਕਹਿਣੀ ਹੈ, ਕਿਆ ਜਾਦੂ ਟੂਣਾ, ਕਿਆ ਬੁਰੀ ਨਜ਼ਰ, ਮੁਝ ਪਰ ਸਭ ਬੇਅਸਰ ਹੈ। ਇਹ ਬੇਅਸਰ ਆ, ਮੇਰੇ ਤੇ ਕੋਈ ਅਸਰ ਹੀ ਨਹੀਂ ਹੁੰਦਾ ਇਹਨਾਂ ਦਾ। ਇੱਕ ਬੰਦਾ ਕੀ ਆ ਲਿਆ ਸੌ ਪੰਜਾਹ, ਪੂਰੀ ਦੁਨੀਆ ਨੂੰ ਖੜੀ ਕਰਦਾ, ਲਾਓ ਮੈਨੂੰ ਨਜ਼ਰ, ਬੈਠਾ ਮੈਂ ਦੇਖਦਾ ਇਹਨਾਂ ਦੀ, ਇਹਨਾਂ ਦੀਆਂ ਬੁਰੀਆਂ ਨਜ਼ਰਾਂ ਬੜੀਆਂ ਜਾਂ ਮੇਰੇ ਮਾਲਿਕ ਦੀ ਰਹਿਮਤ ਦੀ ਨਜ਼ਰ ਬੜੀ ਹੈ।
ਸਮਝਦੇ ਹੋ ਕਿ ਨਹੀਂ? ਪਰਵਾਹ ਨਾ ਕਰੋ ਕਿਸੇ ਦੀ। ਔਰ ਇਹ ਉਹੀ ਕਰ ਸਕਦਾ ਹੈ, ਬੇਪਰਵਾਹ ਉਹੀ ਹੋ ਸਕਦਾ ਜਿਹਨੂੰ ਪਤਾ ਹੈ, ਉਹੀ ਬੇਪਰਵਾਹ ਹੋ ਸਕਦਾ ਜਿਹਨੂੰ ਪਤਾ ਹੈ ਉਹ ਮੇਰੀ ਯਾਰੀ ਬੇਪਰਵਾਹ ਨਾਲ ਲੱਗੀ ਹੋਈ ਹੈ, ਮੇਰੀ ਯਾਰੀ ਆਪਣੇ ਮਾਲਿਕ ਨਾਲ ਲੱਗੀ ਹੋਈ ਹੈ। ਜਿਹੜਾ ਰਹਿਮਤਾਂ ਦੇਣ ਲੱਗਿਆ ਪਰਵਾਹ ਨਹੀਂ ਕਰਦਾ, ਝੋਲੀਆਂ ਭਰਨ ਲੱਗਿਆ ਪਰਵਾਹ ਨਹੀਂ ਕਰਦਾ, ਜੋ ਸਾਨੂੰ ਖੁਸ਼ੀਆਂ ਦੇਣ ਲੱਗਿਆ ਫਿਕਰ ਨਹੀਂ ਕਰਦਾ, ਪਰਵਾਹ ਨਹੀਂ ਕਰਦਾ। ਹੁਣ ਅਸੀਂ ਵੀ ਉਹ ਬੇਪਰਵਾਹ ਦੇ ਨਾਲ ਯਾਰੀ ਲਾਈ ਹੈ, ਦਿਲ ਲਾ ਲਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ। ਉਹ ਸ਼ਾਹਾਂ ਦਾ ਸ਼ਾਹ ਹੈ, ਬੇਪਰਵਾਹ ਹੈ। ਜਦੋਂ ਉਹਦੇ ਨਾਲ ਯਾਰੀ ਲਾ ਲਈ ਤਾਂ ਅੱਜ ਤੋਂ ਅਸੀਂ ਵੀ ਬੇਪਰਵਾਹ ਹੋ ਗਏ। ਪਰ ਬੇਪਰਵਾਹ ਹੋਣਾ ਇਦਾਂ ਦੀਆਂ ਬੁਰੀਆਂ ਚੀਜ਼ਾਂ ਵੱਲੋਂ। ਤੇ ਹੁਣ ਸਾਨੂੰ ਨਜ਼ਰਾਂ ਦੀ ਪਰਵਾਹ ਨਹੀਂ ਆ, ਆ ਬਿੱਲੀਆਂ ਬੁੱਲੀਆਂ ਰਸਤਾ ਕੱਟਦੀਆਂ, ਸਾਨੂੰ ਪਰਵਾਹ ਨਹੀਂ ਹੈ। ਕੋਈ ਛਿੱਕਾਂ ਮਾਰੇ, ਸਾਨੂੰ ਪਰਵਾਹ ਨਹੀਂ ਹੈ। ਕੋਈ ਕਹਿੰਦਾ ਪੈਂਚਕਾਂ, ਕੋਈ ਕਹਿੰਦਾ ਮੰਗਲੀਕ, ਕੋਈ ਕਹਿੰਦਾ ਫਲਾਨਾ, ਸਾਨੂੰ ਕੋਈ ਪਰਵਾਹ ਨਹੀਂ ਹੈ। ਕੋਈ ਕਹਿੰਦਾ ਆਹ ਗ੍ਰਹਿ ਮਾੜਾ, ਉਹ ਗ੍ਰਹਿ ਮਾੜਾ, ਹੁਣ ਸਾਨੂੰ ਕੋਈ ਪਰਵਾਹ ਨਹੀਂ ਹੈ, ਕਿਉਂਕਿ ਉਹ ਲੋਕੀ ਗ੍ਰਹਿਾਂ ਤੋਂ ਡਰਦੇ ਐ, ਪਰ ਅਸੀਂ ਯਾਰੀ ਉਹਦੇ ਨਾਲ ਲਾਈ ਹੈ ਜਿਹਨਾਂ ਗ੍ਰਹਿਾਂ ਨੂੰ ਬਣਾਇਆ ਹੈ।